ਤਾਂ ਅੱਜ ਪੰਜਾਬ ਆ ਜਿਹੜਾ ਇੱਕ ਨੰਬਰ ਤੇ ਕਰਜ਼ਾਈ ਹੋਇਆ। ਤੁਸੀਂ ਪੇਪਰ 'ਚ ਵੀ ਨਿਊਜ਼ ਪੜ੍ਹੀ ਹੋਣੀ। ਉਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਵਿਜ਼ਨ ਸੀ ਜਿਹੜਾ ਪੰਜਾਬ ਦੇ ਜਿਹੜਾ ਇਨਫਰਾਸਟ੍ਰਕਚਰ ਲੈ ਕੇ ਆਏ, ਜਿਸ ਤਰ੍ਹਾਂ ਰੋਡਾਂ ਲੈ ਕੇ ਆਏ ਆ। ਕਹਿੰਦੇ ਸੀ ਘਰ ਘਰ ਅਸੀਂ ਜਿਹੜੇ ਸਾਡੇ ਆਮ ਲੋਕ ਨੇ ਉਹਨਾਂ ਨੂੰ ਚੇਅਰਮੈਨੀਆਂ ਦੇਵਾਂਗੇ, ਤੇ ਇਹ ਤਾਂ ਉਹਨਾਂ ਲੋਕਾਂ ਨੂੰ ਦਿੱਲੀ ਵਾਲਿਆਂ ਨੂੰ ਲਿਆ ਕੇ ਇੱਥੇ ਚੇਅਰਮੈਨੀ ਬਖਸ਼ੀ ਆ। ਆਸ ਕੀ ਕੀਤਾ, ਜਿਹੜੇ ਪਖਾਨਿਆਂ ਦੇ ਉਹਨਾਂ ਦੇ ਉਦਘਾਟਨ ਕੀਤੇ ਆ, ਜਿਹੜੇ ਟਰਾਂਸਫਾਰਮਰਾਂ ਦੀਆਂ ਨਵੀਆਂ ਤਾਰਾਂ ਲਾ ਕੇ ਉਹਨਾਂ ਦੇ ਉਦਘਾਟਨ ਕੀਤੇ ਆ। ਸਿਰਫ ਮੁਹੱਲਾ ਕਲੀਨਿਕ, ਡਾਕਟਰ ਕੋਈ ਨਹੀਂ ਉੱਥੇ, ਦਵਾਈਆਂ ਦੀ ਸੁਵਿਧਾ ਕੋਈ ਨਹੀਂ। ਵਿਕਾਸ ਅੱਜ ਵੀ ਬੋਲਦਾ, ਜੇ ਸਕੂਲ ਕਾਲਜ ਬਣਾਏ ਆ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਬਣਾਏ ਆ। ਜੇ ਆ ਚਿੱਟੇ ਕਮੀਜ਼ ਪਜਾਮੇ ਪਾਈ ਬੈਠੇ ਤਾਂ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਆ। ਜਿਹੜੇ 4.5 ਸਾਲ ਚ ਨਹੀਂ ਕੋਈ ਕੰਮ ਕਰ ਸਕੇ, ਉਹ 6 ਮਹੀਨਿਆਂ ਚ ਕੁਝ ਨਹੀਂ ਕਰਨਾ ਕਹਿੰਦੇ।
ਉਹ ਤਾਂ ਕਹਿੰਦੇ ਜਿੱਥੇ ਜਾਂਦੇ ਆ ਖੁੱਲੇ ਭੰਡਾਰੇ ਲੈ ਕੇ ਜਾਂਦੇ ਆ।
ਉਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਨਿਭਾਏ ਆ ਜਿਹੜੇ ਕਾਰਜ। ਇਸ ਤਰ੍ਹਾਂ ਹੜ੍ਹ ਪੀੜਤਾਂ ਲਈ ਜਿਸ ਤਰ੍ਹਾਂ ਉੱਥੇ ਇੱਥੋਂ ਤੱਕ ਕਿ ਜਿਹੜਾ ਅਨਾਜ ਆ ਉਹ ਤਾਂ ਦੇਣਾ ਹੀ ਦੇਣਾ, ਤੇ ਉਹਨਾਂ ਲਈ ਕਣਕ ਦੇ ਬੀਜ ਤੱਕ ਵੀ। ਸ਼੍ਰੋਮਣੀ ਅਕਾਲੀ ਦਲ ਜਿਹੜੀ ਖੇਤਰੀ ਪਾਰਟੀ ਆਪਣੀ, ਉਹਦੇ ਪੰਜਾਬ ਨੂੰ ਅੱਜ ਦੇ ਟਾਈਮ 'ਚ ਬਹੁਤ ਲੋੜ ਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ FOP news ਤੇ ਮੈਂ ਪਰਮਦੀਪ ਰਾਣਾ। ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਨੇ, ਉਸ ਤੋਂ ਬਾਅਦ ਜੇਕਰ ਗੱਲ ਕਰਦੇ ਹਾਂ ਦਾਅਵੇਦਾਰੀ ਦੀ, ਤਾਂ ਪਿੰਡਾਂ ਦੇ ਵਿੱਚ ਪ੍ਰਚਾਰ ਸ਼ੁਰੂ ਹੋ ਗਿਆ ਤੇ ਦਾਅਵੇਦਾਰ ਆਪਣੇ ਕੰਮਾਂ ਨੂੰ ਲੈ ਕੇ ਜਾਂ ਪਿੰਡ ਦੇ ਵਿਕਾਸ ਨੂੰ ਲੈ ਕੇ ਚਰਚਾ ਕਰ ਰਹੇ ਨੇ ਵੀ ਕਿਵੇਂ ਕਿਵੇਂ ਕੰਮ ਹੋਊਗਾ ਤੇ ਕਿਹੜੇ ਕਿਹੜੇ ਕੰਮ ਅਸੀਂ ਕਰਵਾਉਣੇ ਨੇ। ਤਾਂ ਅੱਜ ਅਸੀਂ ਰਾਏਪੁਰ ਜ਼ੋਨ ਦੇ ਵਿੱਚ ਪਹੁੰਚੇ ਹਾਂ। ਸਾਡੇ ਨਾਲ ਮਾਤਾ ਗੁਰਨਾਮ ਕੌਰ ਜੀ ਨੇ, ਜਿਹੜੇ ਰਿਟਾਇਰਡ ਟੀਚਰ ਨੇ, ਤਾਂ ਉਹਨਾਂ ਦੇ ਪੁੱਤਰ ਨੇ ਨਾਲ ਗੁਰਪ੍ਰੀਤ ਸਿੰਘ ਚਹਿਲ, ਯੂਥ ਦੇ ਅਕਾਲੀ ਦਲ ਦੇ ਆਗੂ ਨੇ। ਗੱਲਬਾਤ ਕਰਦੇ ਹਾਂ। ਬਾਈ ਜੀ, ਕਿਵੇਂ ਦੇਖਦੇ ਹੋ, ਚੋਣਾਂ ਆ ਗਈਆਂ ਤੇ ਪ੍ਰਚਾਰ ਵੀ ਸ਼ੁਰੂ ਕਰਤਾ, ਕੀ ਲੱਗਦਾ ਵੀ ਕਮੀਆਂ ਕੀ ਰਹੀਆਂ ਨੇ ਪੰਜਾਬ ਦੇ ਵਿੱਚ, ਪਿੰਡਾਂ ਦੇ ਵਿੱਚ?
ਪਹਿਲਾਂ ਤਾਂ ਤੁਹਾਡੇ FOP channel ਦਾ ਜਿਹੜਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਸਤਿਕਾਰ ਦਿੱਤਾ, ਤੇ ਬਾਕੀ ਸਾਡੇ ਸਾਰੇ ਸਰੋਤਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਪ੍ਰਚਾਰ ਅੱਜ ਦੇ ਸਮੇਂ 'ਚ ਜਿਹੜਾ ਪ੍ਰਚਾਰ ਸ਼੍ਰੋਮਣੀ ਅਕਾਲੀ ਦਲ ਜਿਹੜੀ ਖੇਤਰੀ ਪਾਰਟੀ ਆਪਣੀ, ਉਹਦੇ ਪੰਜਾਬ ਨੂੰ ਅੱਜ ਦੇ ਟਾਈਮ 'ਚ ਬਹੁਤ ਲੋੜ ਆ। ਤੇ ਸਾਰੇ ਹੀ ਜਿੰਨੇ ਸਾਡੇ ਪੰਜਾਬ ਦੇ ਲੋਕ ਨੇ ਉਹ ਬਦਲਾਅ ਤੋਂ ਅੱਕ ਚੁੱਕੇ ਆ। ਬਦਲਾਅ ਨੇ, ਸਿਰਫ ਬਦਲਾਅ ਨੇ ਕੀਤਾ ਕੁਛ ਨਹੀਂ। ਬਦਲਾਅ ਨੇ ਸਾਡੇ ਜਿਹੜੇ ਨੌਜਵਾਨ ਵੀਰ ਸੀ, ਸਾਡੇ ਨੌਕਰੀਆਂ ਲੈਣ ਲਈ ਆਏ ਸੀ, ਉਹ ਦਿੱਲੀ ਵਾਲਿਆਂ ਨੂੰ ਨੌਕਰੀਆਂ ਦੇਤੀਆਂ। ਟੋਪੀ ਵਾਲਿਆਂ ਨੇ ਇੱਥੇ ਆ ਕੇ ਜਿਹੜੀਆਂ ਚੇਅਰਮੈਨੀਆਂ ਦਿੱਤੀਆਂ, ਉਹ ਪੰਜਾਬ ਦੇ ਨੌਜਵਾਨਾਂ ਨੂੰ ਨਹੀਂ ਦਿੱਤੀਆਂ। ਕਹਿੰਦੇ ਸੀ ਘਰ ਘਰ ਅਸੀਂ ਜਿਹੜੇ ਸਾਡੇ ਆਮ ਲੋਕ ਨੇ ਉਹਨਾਂ ਨੂੰ ਚੇਅਰਮੈਨੀਆਂ ਦੇਵਾਂਗੇ, ਤੇ ਇਹ ਤਾਂ ਉਹਨਾਂ ਲੋਕਾਂ ਨੂੰ ਦਿੱਲੀ ਵਾਲਿਆਂ ਨੂੰ ਲਿਆ ਕੇ ਇੱਥੇ ਚੇਅਰਮੈਨੀ ਬਖਸ਼ੀ ਆ। ਬਾਕੀ ਗੱਲ ਅੱਜ ਦੇ ਪੰਜਾਬ ਦੀ ਗੱਲ ਕਰੀਏ ਤਾਂ ਅੱਜ ਪੰਜਾਬ ਆ ਜਿਹੜਾ 1 ਨੰਬਰ ਤੇ ਕਰਜ਼ਾਈ ਹੋਇਆ, ਤੁਸੀਂ ਪੇਪਰ 'ਚ ਵੀ ਨਿਊਜ਼ ਪੜ੍ਹੀ ਹੋਣੀ, ਤੇ ਬਿਹਾਰ ਵੀ 5ਵੇਂ ਨੰਬਰ ਤੇ ਆਇਆ। ਤਾਂ ਉਸ 'ਚ ਜੇ ਕਰਜ਼ਾ ਪ੍ਰਤੀ ਵਿਅਕਤੀ ਕਹੀਏ ਤਾਂ ਤਕਰੀਬਨ 1,22,000 ਪ੍ਰਤੀ ਵਿਅਕਤੀ ਕਰਜ਼ਾ ਆ ਰਿਹਾ।
ਬਿਲਕੁਲ।
ਤਾਂ ਪੰਜਾਬ ਅੱਜ ਉਜਾੜੇ ਦੇ ਕਿਨਾਰੇ ਤੇ ਆ। ਪੰਜਾਬ ਲਈ ਖੇਤਰੀ ਪਾਰਟੀ ਲੈ ਕੇ ਆਉਣਾ ਬਹੁਤ ਜ਼ਰੂਰੀ ਆ। ਉਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਵਿਜ਼ਨ ਸੀ ਜਿਹੜਾ ਪੰਜਾਬ ਦੇ ਜਿਹੜਾ ਇਨਫਰਾਸਟ੍ਰਕਚਰ ਲੈ ਕੇ ਆਏ, ਜਿਸ ਤਰ੍ਹਾਂ ਰੋਡਾਂ ਲੈ ਕੇ ਆਏ ਆ, ਤੇ ਰੋਡਾਂ ਇੰਨਾ ਇਨਫਰਾਸਟ੍ਰਕਚਰ ਬਣਾਤਾ ਕਿ ਇੱਥੇ ਜਿਸ ਤਰ੍ਹਾਂ ਸਾਡੇ ਨਾਲ ਇੱਥੇ ਥਰਮਲ ਪਲਾਂਟ ਵੀ ਬਣਾਇਆ ਤੇ ਸਾਡੇ ਨੌਜਵਾਨ ਵੀਰਾਂ ਨੂੰ ਨੇੜੇ ਤੇੜੇ ਦੇ ਨੂੰ ਰੁਜ਼ਗਾਰ ਵੀ ਮਿਲਿਆ। ਤੇ ਹੁਣ ਸਾਡਾ ਵੀ ਜੇ ਮੇਰਾ ਏਮ ਇਹੀ ਆ ਵੀ ਇੱਥੇ ਜਿਹੜੇ ਸਾਡੇ ਨਗਰ ਨੂੰ ਮੇਨ ਰੋਡਾਂ ਚੱਲਦੀਆਂ, ਜਿਸ ਤਰ੍ਹਾਂ ਸਾਡੇ ਉੱਡਤ ਭਗਤ ਰਾਮ ਤੋਂ ਲੈ ਕੇ ਸਾਡੇ ਝੇਰਾ ਵਾਲੀ ਤੱਕ, ਤੇ ਇਧਰੋਂ ਸਾਡੇ ਵਣਾ ਵਾਲੀ ਥਰਮਲ ਪਲਾਂਟ ਜਿਹੜੇ ਅਕਲੀਏ ਤਲਵੰਡੀ ਵਾਲੀ, ਅਸੀਂ ਇਹ ਰੋਡ ਜਿਹੜਾ PM ਕੋਟੇ ਚੋਂ ਪ੍ਰਧਾਨ ਮੰਤਰੀ ਵਾਲੀ ਵੱਡੀ ਰੋਡ ਬਣਵਾਵਾਂਗੇ। ਇਹ ਪੰਜਾਬ ਸਰਕਾਰ ਨੂੰ ਅਸੀਂ ਸਾਡੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਦੇ MP ਆ, ਉਹਨਾਂ ਨੂੰ ਕਹਿ ਕੇ ਇਹ ਅਸੀਂ ਦਾਅਵਾ ਕਰਦੇ ਆ ਵੀ ਇਹ ਜਲਦੀ ਤੋਂ ਜਲਦੀ ਬਣਵਾ ਕੇ ਦੇਵਾਂਗੇ।
24 ਪਿੰਡ ਨੇ ਰਾਏਪੁਰ ਜ਼ੋਨ ਦੇ ਵਿੱਚ, ਕੀ ਕੀ ਕਮੀਆਂ ਲੱਗਦੀਆਂ? ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਵਿਕਾਸ ਅਧੂਰਾ ਰਹਿ ਗਿਆ ਪਿੰਡਾਂ ਦਾ ਜਿਹੜੇ ਅਕਾਲੀ ਦਲ ਦੇ ਸਮੇਂ ਦੇ ਵਿੱਚ ਹੋਏ ਸੀ ਕੰਮ?
ਵਿਕਾਸ ਤਾਂ ਹੋਈ ਨਹੀਂ ਜੀ। ਵਿਕਾਸ ਕੀ ਕੀਤਾ? ਵਿਕਾਸ ਕੀਤਾ ਵੀ ਬਹੁਤ ਇਹਨਾਂ ਨੇ। ਜੇ ਕਹੀ ਜਾਈਏ ਸਰਕਾਰ ਨੇ ਵਿਕਾਸ ਕੀਤਾ, ਵਿਕਾਸ ਕੀ ਕੀਤਾ? ਜਿਹੜੇ ਪਖਾਨਿਆਂ ਦੇ ਉਹਨਾਂ ਦੇ ਉਦਘਾਟਨ ਕੀਤੇ ਆ, ਜਿਹੜੇ ਟਰਾਂਸਫਾਰਮਰਾਂ ਦੀਆਂ ਨਵੀਆਂ ਤਾਰਾਂ ਲਾ ਕੇ ਉਹਨਾਂ ਦੇ ਉਦਘਾਟਨ ਕੀਤੇ ਆ। ਇਸ ਤਰ੍ਹਾਂ ਦੇ ਲੋਕ ਜਿਹੜੇ ਪੰਜਾਬ ਸਰਕਾਰ ਦੇ ਜਿਹੜੇ ਕਾਰਜ ਨੇ, 4 ਲੀਟਰ ਬਾਲਟੀ 'ਚ ਜਿਹੜੇ ਸੁਵਿਧਾ ਸੈਂਟਰ ਬਣਾਏ ਸੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੇ, ਜਿਹੜੇ ਉਹਨਾਂ ਤੇ 4 ਲੀਟਰ ਰੰਗ ਫੇਰ ਕੇ ਉਹਨਾਂ ਤੇ ਸਿਰਫ ਮੁਹੱਲਾ ਕਲੀਨਿਕ, ਡਾਕਟਰ ਕੋਈ ਨਹੀਂ ਉੱਥੇ, ਦਵਾਈਆਂ ਦੀ ਸੁਵਿਧਾ ਕੋਈ ਨਹੀਂ। ਤਾਂ ਇਸ ਤਰ੍ਹਾਂ ਦੇ ਜਿਹੜੇ ਆ ਰਹੇ ਅੱਜ ਜੇ ਵਿਕਾਸ ਦੀ ਗੱਲ ਕਰੀਏ ਤਾਂ ਪੰਜਾਬ ਸਰਦਾਰ ਸੁਖਬੀਰ ਸਿੰਘ ਬਾਦਲ ਵਿਕਾਸ ਕੀਤਾ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨੇ ਵਿਕਾਸ ਕੀਤਾ। ਵਿਕਾਸ ਅੱਜ ਵੀ ਬੋਲਦਾ। ਜੇ ਸਕੂਲ ਕਾਲਜ ਬਣਾਏ ਆ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਬਣਾਏ ਆ, ਜੇ ਸੁਵਿਧਾ ਸੈਂਟਰ ਬਣਾਏ ਆ ਤਾਂ ਉਹਨਾਂ ਨੇ ਬਣਾਏ ਆ। ਸਾਡੇ ਕਿਸਾਨ ਭਾਈਚਾਰੇ ਲਈ ਖਾਸ ਕਰਕੇ ਜੇ ਗੱਲ ਕਰੀਏ ਤਾਂ ਕਿਸਾਨ ਭਾਈਚਾਰੇ ਲਈ ਜੇ ਮੋਟਰਾਂ ਘਰ ਘਰ ਸਾਡੇ ਮੋਟਰਾਂ ਸਾਨੂੰ ਅੰਨ, ਅੱਜ ਅਸੀਂ ਜੇ ਆ ਚਿੱਟੇ ਕਮੀਜ਼ ਪਜਾਮੇ ਪਾਈ ਬੈਠੇ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਆ।
ਤੇ ਨਹੀਂ ਸਾਡੇ ਇੱਥੇ ਜਿਹੜਾ ਇਹ ਇਲਾਕਾ ਸੀ, ਸਾਡੇ ਦਾਣੇ ਨਹੀਂ ਹੁੰਦੇ ਸੀ। ਤਾਂ ਦਾਣੇ ਉਹ ਮੋਟਰਾਂ, ਜੇ ਘਰ ਘਰ ਮੋਟਰਾਂ ਲੱਗੀਆਂ ਨਾ, ਤਾਂ ਉਹ ਮੋਟਰਾਂ ਦੀ ਬਦੌਲਤ ਜੇ ਪੰਜਾਬ ਸਰਕਾਰ, ਜੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਸ ਟਾਈਮ ਸਰਕਾਰ ਹੁੰਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਗੱਡਾ ਕਰਾਰ ਦਿੱਤਾ, ਖਾਲੇ ਸਾਡੇ ਜਿਹੜੇ ਖਾਲੇ ਆ ਉਹ ਉਹਨਾਂ ਨੇ ਬਣਾ ਕੇ ਦਿੱਤੇ ਆ ਸ਼੍ਰੋਮਣੀ ਅਕਾਲੀ ਦਲ ਨੇ। ਜੇ ਕਹੀਏ ਵਿਕਾਸ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਕੰਮ ਅੱਜ ਵੀ ਪਿੰਡਾਂ 'ਚ ਬੋਲਦੇ ਆ ਤੇ ਉਸ ਤੋਂ ਬਾਅਦ ਇੱਕ ਇੱਟ ਤੱਕ ਨਹੀਂ ਲੱਗੀ।
ਅੱਜ ਤੁਸੀਂ ਹੁਣ ਪਿੰਡਾਂ 'ਚ ਜਾਂਦੇ ਹੋ, ਕੀ ਕਹਿੰਦੇ ਆ? ਕਿਉਂਕਿ ਆਮ ਆਦਮੀ ਪਾਰਟੀ ਤਾਂ ਕਹਿੰਦੀ ਵੀ ਅਸੀਂ ਕੰਮ ਕੀਤੇ ਆ, ਸਾਡੇ ਕੰਮ ਬੋਲਦੇ ਆ। ਪਿੰਡਾਂ 'ਚ ਜਾਂਦੇ ਹੋ, ਹੁਣ ਲੋਕ ਕੀ ਕਹਿ ਰਹੇ ਆ?
ਬਾਈ ਜੀ, ਬਹੁਤ ਵਧੀਆ ਰਿਸਪੌਂਸ ਆ। ਜਿਹੜੇ ਪਿੰਡ 'ਚ ਜਾਂਦੇ ਆ ਤੇ ਜਿਹੜੇ ਇਹਨਾਂ ਦੇ ਵਰਕਰ ਵੀ ਆ, ਇੰਨੇ ਅੱਕ ਚੁੱਕੇ ਆ ਤੇ ਜਿਹੜੇ 4.5 ਸਾਲ 'ਚ ਨਹੀਂ ਕੋਈ ਕੰਮ ਕਰ ਸਕੇ, ਉਹ 6 ਮਹੀਨਿਆਂ 'ਚ ਕੁਝ ਨਹੀਂ ਕਰਨਾ ਕਹਿੰਦੇ। ਉਹ ਇੰਨੇ ਕੁ ਅੱਕ ਚੁੱਕੇ ਆ ਤੇ ਸ਼੍ਰੋਮਣੀ ਅਕਾਲੀ ਦਲ ਦਾ ਅੱਜ ਘਰ ਘਰ ਵਰਕਰ ਆ, ਜਿਹੜਾ ਘਰ ਘਰ ਨੌਜਵਾਨ ਆ, ਜਿਹੜੇ ਬਦਲਾਅ ਵੱਲ ਝੁਕੇ ਸੀ, ਉਹ ਨੌਜਵਾਨ ਯੂਥ ਵੀ ਸ਼੍ਰੋਮਣੀ ਅਕਾਲੀ ਦਲ ਮੁੜਿਆ।
ਅੱਛਾ, ਹੁਣ ਸ਼ੁਰੂਆਤ ਤਾਂ ਹੋ ਗਈ, ਚੋਣ ਪ੍ਰਚਾਰ ਵੀ ਸ਼ੁਰੂ ਹੋ ਗਿਆ। ਪਿੰਡਾਂ ਦੇ ਵਿੱਚ ਜਿਹੜੇ 24 ਪਿੰਡ ਇਸ ਜ਼ੋਨ ਦੇ ਵਿੱਚ ਪੈਂਦੇ ਨੇ, ਉਹਨਾਂ ਵਿੱਚ ਮੁੱਖ ਮੰਗ ਕੀ ਹੈ? ਕਿਹੜੇ ਪ੍ਰੋਜੈਕਟ ਜਿਹੜੇ ਆ ਲੈ ਕੇ ਆਉਣੇ ਆ ਇਸ ਪਿੰਡਾਂ ਦੇ ਵਿੱਚ?
ਮੁੱਖ ਮੰਗ ਤਾਂ ਜੀ ਕੰਮ ਹੀ ਕੋਈ ਨਹੀਂ ਹੋਏ। ਜੇ ਕਹੀ ਜਾਈਏ ਮੁੱਖ ਮੰਗਾਂ ਤਾਂ ਬਹੁਤ ਨੇ, ਪਰ ਅਸੀਂ ਦਾਅਵੇ ਨਾਲ ਕਹਿੰਦੇ ਆ, ਜਿਸ ਤਰ੍ਹਾਂ ਮੇਰੇ ਪਿੰਡ ਦਾ ਕੱਸੀ ਦਾ ਮਾਮਲਾ ਇੱਕ, ਉਹ ਜ਼ੋਰ ਲਾ ਲਿਆ, ਕਿਸੇ ਤੋਂ ਇਹਨਾਂ ਤੋਂ ਹੋਇਆ ਨਹੀਂ। ਤੇ ਮੈਂ ਦਾਅਵੇ ਨਾਲ ਕਹਿੰਦਾ ਮੈਂ ਇੱਕ ਕਿ ਤੁਹਾਡੇ ਬਾਕੀ ਪਰਮਾਤਮਾ ਨੇ ਉਹ ਅਕਾਲ ਪੁਰਖ ਨੇ ਕਰਨਾ ਜੋ ਕਾਰਜ ਕਰਨੇ ਆ, ਤੇ ਪਰਮਾਤਮਾ ਇੰਨੀ ਕੁ ਸ਼ਕਤੀ ਬਖਸ਼ੇ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ ਤੋਂ ਅਸੀਂ ਇੱਕ ਸਾਲ ਦੇ ਵਿੱਚ ਵਿੱਚ ਉਹ ਕੱਸੀ ਦਾ ਹੱਲ ਕਰਾ ਕੇ ਦੇਵਾਂਗੇ।
ਅੱਛਾ, ਤੁਸੀਂ ਯੂਥ ਦੇ ਵੀ ਲੀਡਰ ਰਹੇ ਹੋ, ਯੂਥ ਨਾਲ ਕਿੱਦਾਂ ਦਾ ਸੰਪਰਕ ਹੈ? ਕਿਉਂਕਿ ਉਹ ਤਾਂ ਪੁਰਾਣਾ ਤੁਹਾਡਾ ਸੰਪਰਕ ਉਹਨਾਂ ਨਾਲ ਰਾਬਤਾ ਬਣਿਆ ਹੋਇਆ ਹੈ।
ਯੂਥ 'ਚ ਜੀ ਮੈਨੂੰ ਹੋ ਗਏ ਤਕਰੀਬਨ ਕੰਮ ਕਰਦਿਆਂ ਨੂੰ 14-15 ਸਾਲ। ਮੈਂ ਜਦੋਂ ਦਾ ਪਹਿਲਾਂ ਵੀ 15 ਸਾਲ ਤੋਂ ਪਹਿਲਾਂ ਵੀ ਅਹੁਦੇਦਾਰ ਤਾਂ ਪਹਿਲੇ ਵੀ ਚੱਲਦਾ ਆ ਰਿਹਾ, ਪਹਿਲਾਂ ਸ਼ੁਰੂ ਤੋਂ ਪਰਿਵਾਰ ਅਕਾਲੀ ਦਲ ਨਾਲ ਹੀ ਆ। ਤਾਂ ਉਹਦੇ ਕਰਕੇ ਜਦੋਂ ਮੈਂ ਯੂਥ 'ਚ ਪਹਿਲਾਂ ਮੈਂ ਜਨਰਲ ਸਕੱਤਰ ਦੇ ਅਹੁਦੇ ਤੇ ਰਿਹਾ ਕਾਫੀ ਦੇਰ, ਉਸ ਤੋਂ ਬਾਅਦ ਮੈਂ ਜ਼ਿਲ੍ਹਾ ਪ੍ਰਧਾਨਗੀ ਵੀ ਕੀਤੀ 7 ਸਾਲ। ਤਾਂ ਉਸ ਤੋਂ ਇਲਾਵਾ ਮੈਂ ਜਿਸ ਤਰ੍ਹਾਂ ਹੁਣ ਕੋਰ ਕਮੇਟੀ ਮੈਂਬਰ ਵੀ ਆ ਸ਼੍ਰੋਮਣੀ ਅਕਾਲੀ ਦਲ ਦੇ, ਜਿੱਥੇ ਵੀ ਸਾਨੂੰ ਯੂਥ ਨੂੰ, ਜਿੱਥੇ ਵੀ ਨੌਜਵਾਨਾਂ ਨੂੰ ਸਾਨੂੰ ਲੋੜ ਪੈਂਦੀ ਸੀ, ਸਮੇਂ-ਸਮੇਂ ਸਿਰ ਹਰ ਕੋਨੇ ਤੇ ਪੰਜਾਬ ਦੇ ਉੱਤੇ ਸੇਵਾ ਵੀ ਕਰਕੇ ਆਏ। ਜਿਸ ਤਰ੍ਹਾਂ ਪਿੱਛੇ ਜੇ ਹੜ੍ਹ ਪੀੜਤਾਂ ਲਈ ਸੇਵਾ, ਜੇ ਹੋਰ ਕਿਤੇ ਵੀ ਜਿੱਥੇ ਕਰੋਨਾ ਟਾਈਮ ਵੀ ਸੇਵਾ, ਜਿੱਥੇ ਵੀ ਸਾਨੂੰ ਲੋੜ ਪਈ, ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਜਿੱਥੇ ਵੀ ਦਿਸ਼ਾ ਨਿਰਦੇਸ਼ ਕਰਦੇ ਆ, ਅਸੀਂ ਉਸੇ ਟਾਈਮ ਉੱਥੇ ਪਹੁੰਚਦੇ ਹਾਂ।
ਉਹ ਤਾਂ ਕਹਿੰਦੇ ਜਿੱਥੇ ਜਾਂਦੇ ਆ ਖੁੱਲੇ ਭੰਡਾਰੇ ਲੈ ਕੇ ਜਾਂਦੇ ਆ ਫਿਰ।
ਫਿਰ ਉਹ ਤਾਂ ਪੰਜਾਬ ਸਰਕਾਰ ਨੇ ਕੰਮ ਕਰਨੇ ਸੀ ਨਾ, ਜੋ ਕਾਰਜ ਕਰਨੇ ਸੀ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਨਿਭਾਏ ਆ। ਜਿਹੜੇ ਕਾਰਜ ਇਸ ਤਰ੍ਹਾਂ ਹੜ੍ਹ ਪੀੜਤਾਂ ਲਈ, ਜਿਸ ਤਰ੍ਹਾਂ ਉੱਥੇ ਇੱਥੋਂ ਤੱਕ ਕਿ ਜਿਹੜਾ ਅਨਾਜ ਆ ਉਹ ਤਾਂ ਦੇਣਾ ਹੀ ਦੇਣਾ, ਤੇ ਉਹਨਾਂ ਲਈ ਕਣਕ ਦੇ ਬੀਜ ਤੱਕ ਵੀ, ਉਹਨਾਂ ਦੇ ਜਿਹੜੇ ਮਿੱਟੀ ਵੀ ਜਿਹੜੀ ਸਿਰ ਸੀ ਉਹ ਵੀ ਚੁਕਾਈ ਆ, ਤੇ ਉੱਥੇ ਜਿਹੜੇ ਟਰੈਕਟਰਾਂ ਦੇ ਆਪਦੇ ਟਰੈਕਟਰ ਦੇ ਕੇ ਉੱਥੇ ਉਹਨਾਂ ਦੀ ਵੀ ਬੀਜ ਬਿਜਾਈ ਹੋਈ ਕਰਵਾਇਆ। ਇਹ ਸ਼੍ਰੋਮਣੀ ਅਕਾਲੀ ਦਲ ਦਾ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਕਰ ਸਕਦੇ ਆ, ਹੋਰ ਕਿਸੇ ਦੀ ਇਹ ਤਾਕਤ।
ਹੁਣ ਪਿੰਡ ਵਾਲਿਆਂ ਨੂੰ ਕੀ ਅਪੀਲ ਕਰੋਗੇ ਅਖੀਰ ਦੇ ਵਿੱਚ, ਜਿਹੜੇ ਪਿੰਡਾਂ ਤੋਂ ਜਾ ਰਹੇ ਹੋ, ਪ੍ਰਚਾਰ ਕਰ ਰਹੇ ਹੋ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਸਾਰੇ ਪਿੰਡਾਂ 'ਚ ਇਹੀ ਪ੍ਰਚਾਰ ਕਰਦਾ, ਖਾਸ ਕਰਕੇ ਮੇਰੇ ਪਹਿਲਾਂ ਪਿੰਡ ਦਾ ਬੇਨਤੀ ਕਰਦਾ ਮੇਰੇ ਨਗਰ ਰਾਏਪੁਰ ਨੂੰ ਵੀ ਆਪਾਂ ਜਿਹੜਾ ਇਹ 4 ਸਾਲ ਇਹਨਾਂ ਦੇ ਵਿਕਾਸ ਤਾਂ ਆਪਾਂ ਦੇਖ ਲਏ, ਤੇ ਹੋਰ ਵੀ ਜਿਹੜੇ ਮੇਰੇ 24 ਪਿੰਡ ਆ ਉਹ ਵੀ ਮੇਰੀ ਨਗਰ ਨੇ, ਤਾਂ ਉਹਨਾਂ 'ਚ ਸਾਰੇ ਮੇਰੇ ਜਿੰਨੇ ਵੀ ਜ਼ੋਨ 'ਚ ਰਾਏਪੁਰ 'ਚ 24 ਆਉਂਦੇ ਆ ਪਿੰਡ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਾਂ 4 ਸਾਲ ਦੇਖ ਲਏ। ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ ਦੇ ਜਿਹੜੇ ਕੀਤੇ ਕਾਰਜ ਆ ਉਹ ਵੀ ਤੁਸੀਂ ਦੇਖੇ ਹੋਏ ਆ। ਆਪਾਂ ਕੋਈ ਅਣਜਾਣ ਨਹੀਂ, ਸਾਰੇ ਪੜ੍ਹੇ ਲਿਖੇ ਇਨਸਾਨ ਨੇ। ਤਾਂ ਉਹਦੇ ਕਰਕੇ ਮੈਂ ਇਹੀ ਅਰਜ਼ ਕਰਦਾ ਵੀ ਹੁਣ ਸ਼੍ਰੋਮਣੀ ਅਕਾਲੀ ਦਲ ਨੂੰ ਆਪਾਂ ਅੱਗੇ ਲੈ ਕੇ ਆਈਏ, ਤੇ ਸਮੇਂ ਦੀ ਲੋੜ ਆ ਜਿਹੜੀ ਖੇਤਰੀ ਪਾਰਟੀ, ਜੇ ਖੇਤਰੀ ਪਾਰਟੀ ਨਾ ਲੈ ਕੇ ਆਏ, ਜਿਸ ਤਰ੍ਹਾਂ ਕਰਜ਼ੇ ਦੀ ਗੱਲ ਕੀਤੀ ਹੈ, ਮੈਂ ਹੋਰ ਗੱਲਾਂ ਕੀਤੀਆਂ ਜਿਹੜੇ ਵਿਕਾਸ ਦੀਆਂ ਗੱਲਾਂ ਕੀਤੀਆਂ, ਤਾਂ ਉਹ ਵਿਕਾਸ ਆ ਜਿਹੜਾ ਉਹ ਵਿਕਾਸ ਰੁਕ ਜਾਣਾ, ਤੇ ਪੰਜਾਬ ਜਿਹੜਾ ਲੀਹ ਤੋਂ ਤਾਂ ਲੈ ਹੀ ਚੁੱਕਿਆ, ਉਹਨੂੰ ਲੀਹ ਤੇ ਲੈ ਕੇ ਆਉਣ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ ਕੋਲੇ ਵਿਜ਼ਨ ਵੀ ਆ, ਤੇ ਉਸ ਜਿਹੜੇ ਪੰਜਾਬ ਨੂੰ ਲੀਹਾਂ ਲੱਥੇ ਨੂੰ ਉਹ ਦੁਬਾਰਾ ਲੀਹਾਂ ਤੇ ਲੈ ਕੇ ਆਉਣਗੇ। ਮੈਂ ਬੇਨਤੀ ਕਰਦਾ ਆਉਣ ਵਾਲੀ 14 ਤਰੀਕ ਨੂੰ ਤੱਕੜੀ ਤੇ ਮੋਹਰਾਂ ਲਾ ਕੇ ਇਸ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਆ, ਮੇਰੀ ਮਾਤਾ ਗੁਰਨਾਮ ਕੌਰ ਜੀ, ਉਹਨਾਂ ਨੂੰ ਸਫਲ ਕਰੀਏ। ਤੇ ਮੈਂ ਤੁਹਾਡੇ ਹਰ ਦੁੱਖ ਸੁੱਖ 'ਚ, ਹਰ 'ਚ ਮੈਂ ਤੁਹਾਡੇ ਨਾਲ ਦਾਅਵਾ ਕਰਦਾ ਵੀ ਮੈਂ ਹਰ ਟਾਈਮ ਤੁਹਾਡੇ ਨਾਲ, ਜੇ ਅੱਧੀ ਰਾਤ ਬੁਲਾਉਂਗੇ ਤਾਂ 1 ਮਿੰਟ 'ਚ ਤੁਹਾਡੇ ਕੋਲੇ ਹਾਜ਼ਰ ਹੋਵਾਂਗੇ। ਜੋ ਵਿਕਾਸ ਦੇ ਕੰਮ ਆ, ਵਿਕਾਸ ਦੇ ਕੰਮ ਵੀ ਅੱਜ ਵੀ ਅਸੀਂ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ ਨੂੰ ਬੇਨਤੀ ਕਰਕੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਜਿਹੜੇ ਐਮਪੀ ਆ, ਉਹਨਾਂ ਤੋਂ ਵੀ ਅਸੀਂ ਜਿੱਥੇ ਫੰਡ ਦੀ ਲੋੜ ਪਈ, ਅੱਜ ਵੀ ਅਸੀਂ ਦਾਅਵਾ ਕਰਦੇ ਹਾਂ ਇਸ ਪੰਜਾਬ ਸਰਕਾਰ ਨਾਲ ਤੋਂ ਉੱਪਰ ਦੀ ਅੱਜ ਵੀ ਫੰਡ ਲੈ ਕੇ ਆਵਾਂਗੇ। ਤਾਂ ਇੰਨਾ ਮੈਂ ਕਹਿੰਦਾ ਹੋਇਆ ਸਭਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਸਾਡੇ ਨਾਲ ਮਾਤਾ ਗੁਰਨਾਮ ਕੌਰ ਵੀ ਨੇ। ਪਹਿਲੀ ਗੱਲ ਤਾਂ ਇਹ ਤੁਹਾਨੂੰ ਦੱਸਦੀ ਕਿ ਇੱਕ ਪੜ੍ਹਿਆ ਲਿਖਿਆ ਸੂਝਵਾਨ ਉਮੀਦਵਾਰ ਚਾਹੀਦਾ ਹੁੰਦਾ ਜਿਹੜਾ ਲੋਕਾਂ ਦੇ ਭਲੇ ਦੀ ਗੱਲ ਕਰ ਸਕੇ ਜਾਂ ਉਸ ਨੂੰ ਸਮਝ ਹੋਵੇ ਵੀ ਪ੍ਰੋਜੈਕਟ ਆਇਆ ਕੀ ਹੈ ਤੇ ਉਸ ਨੂੰ ਜਿਹੜਾ ਇੰਪਲੀਮੈਂਟ ਕਿਵੇਂ ਕਰਨਾ ਪਿੰਡਾਂ ਦੇ ਵਿੱਚ। ਤਾਂ ਪੜ੍ਹੇ ਲਿਖੇ ਵੀ ਨੇ ਤੇ ਬਹੁਤ ਸਾਲ ਨੌਕਰੀ ਕੀਤੀ ਹੈ, ਬੱਚਿਆਂ ਨੂੰ ਪੜ੍ਹਾਇਆ। ਮਾਤਾ ਜੀ, ਕੀ ਅਪੀਲ ਕਰੋਗੇ, ਜਿੰਨੇ ਪਿੰਡ ਜ਼ੋਨ ਦੇ ਵਿੱਚ ਆਉਂਦੇ ਆ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੂੰਗੀ ਭਈ ਵੀ ਸਾਰਿਆਂ ਦਾ ਕੰਮ ਕਰਾਂਗੇ ਅਸੀਂ, ਸਾਰਿਆਂ ਦੀ ਸਰਬਸੰਮਤੀ ਨਾਲ ਜਿੰਨੇ ਵੀ ਮੈਨੂੰ ਵੋਟ ਪਾਉਣਗੇ ਉਹਨਾਂ ਦੇ ਮੈਂ ਸਾਰਿਆਂ ਦੇ ਕੰਮ ਜੋ ਵੀ ਕਹਿਣਗੇ ਮੈਂ ਹਰ ਥਾਂ ਤੇ ਹਾਜ਼ਰ ਹਾਂ।
ਤਾਂ ਤੁਸੀਂ ਵੀ ਸੁਣਿਆ ਵੀ ਹੁਣ 14 ਤਰੀਕ ਦੇ ਲਈ ਮਾਤਾ ਨੇ ਅਪੀਲ ਕੀਤੀ ਹੈ ਕਿ 14 ਦਸੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਤੱਕੜੀ ਤੇ ਮੋਹਰਾਂ ਲਾ ਕੇ ਮਾਤਾ ਗੁਰਨਾਮ ਕੌਰ ਨੂੰ ਕਹਿੰਦੇ ਕਾਮਯਾਬ ਕਰੋ, ਤੇ ਉਸ ਤੋਂ ਬਾਅਦ ਤੁਸੀਂ ਦੇਖਿਓ ਵੀ ਇਹਨਾਂ 24 ਪਿੰਡਾਂ ਦੀ ਨੁਹਾਰ ਕਿਵੇਂ ਬਦਲਦੀ ਹੈ। ਤਾਂ ਰਾਏਪੁਰ ਦੇ ਜ਼ੋਨ ਦੀਆਂ ਇਹ 24 ਪਿੰਡਾਂ ਦੀਆਂ ਵੋਟਾਂ ਨੇ ਜਿਹੜੀਆਂ, ਹੁਣ ਦੇਖਣਾ ਵੀ 14 ਦਸੰਬਰ ਨੂੰ ਕਿਸ ਦੇ ਹੱਕ ਦੇ ਵਿੱਚ ਆਉਂਦੀਆਂ ਨੇ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, FOP news, Mansa.